ਪਹਿਲਗਾਮ ਦੇ ਵਿੱਚ ਸੈਲਾਨੀਆਂ ਨੂੰ ਮਾਰਿਆ ਗਿਆ ਔਰ ਉਹਨਾਂ ਤੋਂ ਪੁੱਛ-ਪੁੱਛ ਕੇ ਕਿ ਤੁਹਾਡਾ ਧਰਮ ਕੀ ਹੈ।
ਜੀ। ਇਹ ਮੱਥੇ ਤੇ ਕਲੰਕ ਹੈ, ਇਤਿਹਾਸ ਦੇ ਮੱਥੇ ਤੇ ਕਲੰਕ ਹੈ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਹੈ।
ਜੀ।
ਇਹ ਸਾਰਾ ਨਾ ਆਰਥਿਕ ਤੌਰ ਤੇ ਲੋਕਾਂ ਦੇ ਵਿੱਚ ਹਾਹਾਕਾਰ ਮਚਾਉਣੀ, ਲੋਕਾਂ 'ਚ ਭੈ ਪੈਦਾ ਕਰਨਾ, ਫਿਰ ਲੋਕਾਂ 'ਚ ਨਫ਼ਰਤ ਪੈਦਾ ਕਰਨੀ।
ਜੀ। ਜੀ।
ਘਰ ਵਾਲਾ ਵਿਆਹ ਹੋਇਆ ਸੀ ਵਿਚਾਰੇ ਕਰਨਾਲ, ਹਾਂ, ਕਰਨਾਲ ਤੋਂ ਆਏ ਸੀ,
ਅੱਠ ਦਿਨ ਪਹਿਲਾਂ ਵਿਆਹ ਹੋਇਆ ਸੀ, ਹਸਬੈਂਡ ਉਹਦਾ ਕਰਨਲ ਸੀ, ਕਰਨਾਲ ਦੇ ਰਹਿਣ ਵਾਲੇ ਸੀ, ਮਿਲਟਰੀ ਦਾ ਉਹ ਬੰਦਾ ਸੀ ਔਰ ਉਹਦੇ ਸਾਹਮਣੇ ਉਹਨੂੰ ਮਾਰ ਦਿੱਤਾ ਗਿਆ।
ਹਾਂ, ਮਾਰ।
ਉਹਨੇ ਸਾਰੀ ਗੱਲ ਦੱਸੀ ਕਿ ਧਰਮ ਦੇ ਆਧਾਰ ਤੇ ਮਾਰ ਰਹੇ ਸਨ।
ਕਿਤੇ ਨਾ ਕਿਤੇ ਸਿਆਸੀ ਵਰਤਾਰਾ ਬਾਕਾਇਦਾ ਹੱਥ ਹੁੰਦਾ, ਫਿਰ ਏਜੰਸੀਆਂ ਆਪਣਾ ਕੰਮ ਕਰਦੀਆਂ ਤੇ ਪੁਲਿਸ ਆਪਣਾ ਕੰਮ ਕਰਦਾ ਤੇ ਮਾਸੂਮ ਵਿਚਾਰੇ ਮਾਰੇ ਜਾਂਦੇ ਆ, ਜਿਨ੍ਹਾਂ ਨੂੰ ਪਤਾ ਤੱਕ ਨਹੀਂ ਵੀ ਕੱਲ੍ਹ ਸਾਡੇ ਨਾਲ ਕੀ ਹੋਣਾ ਹੈ।
ਜੀ। ਜੀ।
ਹੁਣ ਸੈਲਾਨੀ ਨੂੰ ਪਤਾ ਸੀ ਵੀ ਉਹ ਵਿਚਾਰੇ ਮਰਨ ਨੂੰ ਗਏ ਸੀ। ਕਦੇ ਕਹਿਣਗੇ ਪੰਜਾਬ 'ਚ ਅੱਤਵਾਦੀ ਆ ਗਏ, ਕਦੇ ਉੜੀਸਾ 'ਚ ਆ ਗਏ, ਕਦੇ ਛੱਤੀਸਗੜ੍ਹ 'ਚ ਆ ਗਏ, ਕਦੇ ਕਸ਼ਮੀਰ 'ਚ ਆ ਗਏ, ਕਦੇ ਪਾਕਿਸਤਾਨ।
ਜੀ।
ਨੰਗ ਭੁੱਖ ਨਾਲ ਘੁਲਦੇ ਮੁਲਕ ਨੇ ਇਹ, ਇਹਨਾਂ ਕੋਲੇ ਪਾਉਣ ਨੂੰ ਕੱਪੜਾ ਨਹੀਂ।
ਜੀ।